Ranjit Singh Dhadrianwala ਨੇ bibi jagir kaur ਦੀ ਤਾਰੀਫ ਕੀਤੀ ਹੈ। dhadrianwala ਨੇ ਕਿਹਾ ਕਿ bibi jagir kaur ਨੂੰ ਪ੍ਰਧਾਨ ਦੇ ਅਹੁਦੇ ਤੋਂ ਹਟਾਉਣਾ ਠੀਕ ਨਹੀਂ ਸੀ। bibi jagir kaur ਨੇ ਲੋਕਾਂ ਨੂੰ sukhbir badal ਦੇ ਨਾਲ ਜੋੜ ਕੇ ਰੱਖਣਾ ਸੀ। ਇਹ ਗੱਲ ਰਣਜੀਤ ਸਿੰਘ ਢੱਡਰੀਆਂਵਾਲਾ ਵੱਲੋਂ ਕਹੀ ਗਈ ਹੈ। bibi jagir kaur ਦੇ ਪੱਖ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਜੇ ਅਕਾਲੀ ਦਲ bibi jagir kaur ਨੂੰ sgpc ਪ੍ਰਧਾਨ ਬਣਾ ਕੇ ਰੱਖਦਾ ਤਾਂ ਉਹਨਾਂ ਨੇ sukhbir badal ਦੇ ਨਾਲ ਲੋਕਾਂ ਨੂੰ ਜੋੜ ਕੇ ਰੱਖਣਾ ਸੀ। ਬਿਆਨ ਸੁਣਦੇ ਆ ਇੱਕ ਵਾਰੀ ਕੀ ਕਿਹਾ।
ਲੋਕ ਜੋ ਮਰਜ਼ੀ ਕਹਿਣ, ਮੈਂ ਇਸ ਗੱਲ ਲਈ ਬੀਬੀ ਜੀ ਦਾ ਸਨਮਾਨ ਕਰਦਾ ਕਿ ਕੋਈ ਗੁਰਸਿੱਖ ਅੰਮ੍ਰਿਤਧਾਰੀ ਬੀਬੀ ਦਾ ਐਮ ਐਲ ਏ ਬਣਨਾ, ਮੰਤਰੀ ਬਣਨਾ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨਾ, ਇਹ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ। ਸਾਡੀ ਪ੍ਰੋਬਲਮ ਇਹ ਹੁੰਦੀ ਹੈ, ਅਸੀਂ ਸਾਰੇ ਸਭ ਦੀਆਂ ਲੱਤਾਂ ਖਿੱਚਦੇ ਰਹਿੰਦੇ ਹਾਂ, ਪਰ ਇਹ ਗੱਲ ਮਾਣ ਵਾਲੀ ਹੁੰਦੀ ਹੈ ਕਿ ਕੋਈ ਸਿੱਖ ਅੰਮ੍ਰਿਤਧਾਰੀ ਬੀਬੀ, ਕਿਉਂਕਿ ਕੋਈ ਮੁੱਖ ਮੰਤਰੀ ਪੰਜਾਬ ਬਣੇ, ਅੰਮ੍ਰਿਤਧਾਰੀ ਹੋਵੇ, ਦਾੜੇ ਵਾਲਾ ਹੋਵੇ, ਤੇ ਸਾਡੇ ਵਾਲੀ ਮਾਣ ਵਾਲੀ ਗੱਲ ਹੈ ਨਾ ਇਹ। ਪੰਜਾਬ ਦਾ ਜੇ ਕੋਈ ਸੀ ਐਮ ਬਣੇ ਤੇ ਅੰਮ੍ਰਿਤਧਾਰੀ ਗੁਰਸਿੱਖ ਹੋਵੇ, ਤੇ ਇਹ ਗੱਲ ਲੋਕ ਜੋ ਮਰਜ਼ੀ ਕਹਿਣ, ਇਹ ਵੱਖਰਾ ਚੈਪਟਰ ਹੁੰਦਾ ਹੈ। ਪਾਰਟੀਆਂ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਹੁੰਦੇ ਨੇ, ਬੜਾ ਕੁਝ ਹੁੰਦਾ ਹੈ, ਪਰ ਮੈਂ ਇਸ ਲਈ ਇਹ ਵੱਡਾ ਵਡਿਆਈ ਵਧਾਈ ਦੇ ਰਿਹਾ, ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਇਹਨਾਂ ਅਹੁਦਿਆਂ ਤੱਕ ਜਾਣਾ, ਇਹ ਆਪਣੇ ਆਪ ਵਿੱਚ ਵੱਡੀ ਗੱਲ। ਇੱਕ ਬੀਬੀ ਦਾ, ਅੰਮ੍ਰਿਤਧਾਰੀ ਬੀਬੀ ਦਾ, ਗੁਰਸਿੱਖ ਬੀਬੀ ਦਾ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਖੁੱਲ੍ਹ ਦਿਲ ਸੁਭਾਅ ਇਹਨਾਂ ਦਾ। ਕਈ ਵਾਰੀ ਇਹਨਾਂ ਕੋਲ ਬਹੀਏ ਤੇ ਮੈਂ ਕਹਿੰਦਾ ਹੁੰਦਾ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ, ਇਹਨਾਂ ਦਾ ਸੁਭਾਅ ਹੈ। ਮੈਂ ਦੋ ਕੁ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਭਾਵ ਪਿਆ। ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ, ਲਾਈਵ ਵੀ ਚੱਲਦਾ, ਜੇ ਕਿਤੇ ਸੁਖਬੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ, ਜਦੋਂ ਇਹਨਾਂ ਨੂੰ ਲਾਹਿਆ ਨਾ ਉਹਨਾਂ ਨੇ, ਤੇ ਮੈਂ ਉਹਨਾਂ ਨੂੰ ਸਪੈਸ਼ਲ ਮੈਨੂੰ ਮਿਲੇ ਤੇ ਮੈਂ ਕਿਹਾ ਤੁਹਾਨੂੰ ਲਾਹਣਾ ਨਹੀਂ ਚਾਹੀਦਾ ਸੀ, ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ, ਜਿਹੜੇ ਇਹਨਾਂ ਨੇ ਬੋਲ ਦੇਣਾ ਨਾ, ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ ਉਹ ਕਿਸੇ ਤੋਂ ਨਹੀਂ ਹੋਣਾ। ਇਹ ਕਿਹਾ ਮੈਂ ਉਹਨਾਂ ਨੂੰ, ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ, ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ, ਜੋ ਜੋ ਹੈਗੀ ਹੈ ਉਹ ਹੈਗੀ ਹੈ, ਜੋ ਬੋਲਣ ਦਾ ਢੰਗ ਹੈ ਉਹ ਹੈਗਾ। ਤੇ ਚਲੋ ਸਾਡੇ ਆਏ ਹੈ, ਸ਼ੁਰੂ ਤੋਂ ਆਉਂਦੇ ਰਹੇ ਹੈ, ਜੀ ਆਇਆਂ ਨੂੰ। ਉਹ।
ਤਾਂ ਕਪੂਰਥਲਾ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ ਸੀ। ਉਸ ਸਮਾਗਮ ਦੇ ਵਿੱਚ ਰਣਜੀਤ ਸਿੰਘ ਢੱਡਰੀਆਂਵਾਲਾ ਪਹੁੰਚੇ ਸੀ। ਉੱਥੇ ਬੀਬੀ ਜਗੀਰ ਕੌਰ ਵੀ ਮੌਜੂਦ ਸਨ ਔਰ ਉਸ ਮੌਕੇ ਤੇ ਰਣਜੀਤ ਸਿੰਘ ਢੱਡਰੀਆਂਵਾਲਾ ਨੇ ਬੀਬੀ ਜਗੀਰ ਕੌਰ ਦੀ ਮੌਜੂਦਗੀ ਦੇ ਵਿੱਚ ਇਹ ਗੱਲਾਂ ਕਹੀਆਂ। ਉਹਨਾਂ ਕਿਹਾ ਕਿ ਜੇ sukhbir badal ਵੀ ਮੇਰਾ ਇਹ ਬਿਆਨ ਸੁਣਦੇ ਹੋਣ ਤਾਂ ਉਹਨਾਂ ਨੇ ਕਿਹਾ ਕਿ ਇਹ ਗੱਲ ਉਹਨਾਂ ਨੂੰ ਸਮਝਣੀ ਚਾਹੀਦੀ ਸੀ। ਉਸ ਵੇਲੇ ਉਹਨਾਂ ਕਿਹਾ ਕਿ ਜੇ ਬੀਬੀ ਜਗੀਰ ਕੌਰ ਅਹੁਦੇ ਤੇ ਰਹਿੰਦੇ ਤਾਂ sukhbir badal ਦੇ ਲਈ ਫਾਇਦੇਮੰਦ ਹੀ ਹੋਣਾ ਸੀ। ਬੀਬੀ ਜਗੀਰ ਕੌਰ ਨੂੰ ਅਹੁਦੇ ਤੋਂ ਹਟਾਉਣਾ ਠੀਕ ਨਹੀਂ ਸੀ। ਬੀਬੀ ਨੇ ਲੋਕਾਂ ਨੂੰ ਸੁਖਬੀਰ ਨਾਲ ਜੋੜ ਕੇ ਰੱਖਣਾ ਸੀ। ਸੋ ਢੱਡਰੀਆਂਵਾਲਾ ਵੱਲੋਂ ਬੀਬੀ ਜਗੀਰ ਕੌਰ ਦੀ ਕਾਫੀ ਤਾਰੀਫ ਇਸ ਸਮਾਗਮ ਦੇ ਵਿੱਚ ਕੀਤੀ ਗਈ।
ਤੇ ਇਹ ਗੱਲ ਲੋਕ ਜੋ ਲੋਕ ਜੋ ਮਰਜ਼ੀ ਕਹਿਣ, ਮੈਂ ਇਸ ਗੱਲ ਲਈ ਬੀਬੀ ਜੀ ਦਾ ਸਨਮਾਨ ਕਰਦਾ ਕਿ ਕੋਈ ਗੁਰਸਿੱਖ ਅੰਮ੍ਰਿਤਧਾਰੀ ਬੀਬੀ ਦਾ ਐਮ ਐਲ ਏ ਬਣਨਾ, ਮੰਤਰੀ ਬਣਨਾ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨਾ, ਇਹ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ। ਸਾਡੀ ਪ੍ਰੋਬਲਮ ਇਹ ਹੁੰਦੀ ਹੈ, ਅਸੀਂ ਸਾਰੇ ਸਭ ਦੀਆਂ ਲੱਤਾਂ ਖਿੱਚਦੇ ਰਹਿੰਦੇ ਹਾਂ, ਪਰ ਇਹ ਗੱਲ ਮਾਣ ਵਾਲੀ ਹੁੰਦੀ ਹੈ ਕਿ ਕੋਈ ਸਿੱਖ ਅੰਮ੍ਰਿਤਧਾਰੀ ਬੀਬੀ, ਕਿਉਂਕਿ ਕੋਈ ਮੁੱਖ ਮੰਤਰੀ ਪੰਜਾਬ ਬਣੇ, ਅੰਮ੍ਰਿਤਧਾਰੀ ਹੋਵੇ, ਦਾੜੇ ਵਾਲਾ ਹੋਵੇ, ਤੇ ਸਾਡੇ ਵਾਲੀ ਮਾਣ ਵਾਲੀ ਗੱਲ ਹੈ ਨਾ ਇਹ। ਪੰਜਾਬ ਦਾ ਜੇ ਕੋਈ ਸੀ ਐਮ ਬਣੇ ਤੇ ਅੰਮ੍ਰਿਤਧਾਰੀ ਗੁਰਸਿੱਖ ਹੋਵੇ, ਤੇ ਇਹ ਗੱਲ ਲੋਕ ਜੋ ਮਰਜ਼ੀ ਕਹਿਣ, ਇਹ ਵੱਖਰਾ ਚੈਪਟਰ ਹੁੰਦਾ ਹੈ। ਪਾਰਟੀਆਂ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਹੁੰਦੇ ਨੇ, ਬੜਾ ਕੁਝ ਹੁੰਦਾ ਹੈ, ਪਰ ਮੈਂ ਇਸ ਲਈ ਇਹ ਵੱਡਾ ਵਡਿਆਈ ਵਧਾਈ ਦੇ ਰਿਹਾ, ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਇਹਨਾਂ ਅਹੁਦਿਆਂ ਤੱਕ ਜਾਣਾ, ਇਹ ਆਪਣੇ ਆਪ ਵਿੱਚ ਵੱਡੀ ਗੱਲ। ਇੱਕ ਬੀਬੀ ਦਾ, ਅੰਮ੍ਰਿਤਧਾਰੀ ਬੀਬੀ ਦਾ, ਗੁਰਸਿੱਖ ਬੀਬੀ ਦਾ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਖੁੱਲ੍ਹ ਦਿਲ ਸੁਭਾਅ ਇਹਨਾਂ ਦਾ। ਕਈ ਵਾਰੀ ਇਹਨਾਂ ਕੋਲ ਬਹੀਏ ਤੇ ਮੈਂ ਕਹਿੰਦਾ ਉਹਨਾਂ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ, ਇਹਨਾਂ ਦਾ ਸੁਭਾਅ। ਮੈਂ ਦੋ ਕੁ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਭਾਵ ਪਿਆ। ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ, ਲਾਈਵ ਵੀ ਚੱਲਦਾ, ਜੇ ਕਿਤੇ ਸੁਖਬੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ, ਜਦੋਂ ਇਹਨਾਂ ਨੂੰ ਲਾਹਿਆ ਨਾ ਉਹਨਾਂ ਨੇ, ਤੇ ਮੈਂ ਉਹਨਾਂ ਨੂੰ ਸਪੈਸ਼ਲ ਮੈਨੂੰ ਮਿਲੇ ਤੇ ਮੈਂ ਕਿਹਾ ਤੁਹਾਨੂੰ ਲਾਹਣਾ ਨਹੀਂ ਚਾਹੀਦਾ ਸੀ, ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ। ਜਿਹੜੇ ਇਹਨਾਂ ਨੇ ਬੋਲ ਦੇਣਾ ਨਾ, ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ, ਉਹ ਕਿਸੇ ਤੋਂ ਨਹੀਂ ਹੋਣਾ। ਇਹ ਕਿਹਾ ਮੈਂ ਉਹਨਾਂ ਨੂੰ, ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ, ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ, ਜੋ ਜੋ ਹੈਗੀ ਹੈ ਉਹ ਹੈਗੀ ਹੈ, ਜੋ ਬੋਲਣ ਦਾ ਢੰਗ ਹੈ ਉਹ ਹੈਗਾ। ਤੇ ਚਲੋ ਸਾਡੇ ਆਏ ਹੈ, ਸ਼ੁਰੂ ਤੋਂ ਆਉਂਦੇ ਰਹੇ ਹੈ, ਜੀ ਆਇਆਂ ਨੂੰ।